ਕੋਈ ਵੀ ਬੰਦਾ ਜਿਹੜਾ ਜ਼ਿੰਮੇਦਾਰ ਬੰਦਾ, ਉਹ ਮੈਂ ਕਹਿੰਦਾ ਉਹਨਾਂ ਦੀ ਮੌਤ ਤੋਂ ਨਹੀਂ ਡਰਦਾ, ਉਹ ਜਿਹੜਾ ਆਪਣੇ ਪਿੱਛੇ ਪਰਿਵਾਰ ਹੈ, ਉਹ ਇਸ ਗੱਲ ਤੋਂ ਡਰਦਾ ਵੀ ਯਾਰ ਇਹ ਜਿਹੜੇ ਮੇਰੇ ਨਾਲ ਚਾਰ ਜੁੜੇ ਹੋਏ ਨੇ ਪਰਿਵਾਰ 'ਚ, ਵੀ ਜੇ ਮੈਨੂੰ ਕੁਛ ਹੋ ਗਿਆ ਤਾਂ ਇਹ ਜਿਉਂਦੇ ਜੀ ਮਰ ਜਾਣਗੇ।
ਹੂੰ। ਜੀ। ਜੀ। ਹੂੰ। ਜੀ।
ਅਤੇ ਉੱਦਾਂ ਦਾ ਇੱਕ ਸਬਜੈਕਟ ਸੀ ਮੇਰਾ, ਕਹਿੰਦਾ ਮੇਰੇ ਦਿਲ ਦੇ ਅੰਦਰ ਫਿਕਰਾਂ ਦਾ ਇੱਕ ਘਰ ਜਿਹਾ ਬਣਿਆ ਰਹਿੰਦਾ ਏ, ਕਿਤੇ ਮੌਤ ਨਾ ਮੈਨੂੰ ਆ ਜਾਵੇ ਡਰ ਜਿਹਾ ਬਣਿਆ ਰਹਿੰਦਾ ਏ।
ਹੂੰ। ਜੀ।
ਮੇਰੇ ਨਾਲ ਜੁੜੇ ਕਈ ਰਿਸ਼ਤੇ ਨੇ ਕਿੰਜ ਮੋਹੇ ਨੂੰ ਜਰ ਜਾਵਣਗੇ, ਮੈਨੂੰ ਮੌਤ ਲਿਜਾਊ ਜੰਨਤ ਨੂੰ ਉਹ ਜਿਉਂਦੇ ਜੀ ਮਰ ਜਾਵਣਗੇ।
ਹੂੰ।
ਮੇਰੇ ਮਾਪੇ ਬੁੱਢੇ ਹੋ ਗਏ ਨੇ, ਉਹਨਾਂ ਦੀ ਅੱਖ ਦਾ ਤਾਰਾ ਮੈਂ, ਉਹਨਾਂ ਦੀ ਨਜ਼ਰ ਪਿਆਸੀ ਦਾ ਹੁਣ ਇੱਕੋ ਇੱਕ ਸਹਾਰਾ ਮੈਂ।
ਹੂੰ। ਹੂੰ।
ਮੈਨੂੰ ਜੰਮ ਪਾਲ ਕੇ ਉਹਨਾਂ ਨੇ ਲੱਖਾਂ ਹੀ ਲਾਡ ਲਡਾਏ ਨੇ, ਸਦਾ ਮੇਰੀ ਇੱਕ ਮੁਸਕਾਨ ਲਈ ਉਹਨਾਂ ਸੌ ਸੌ ਦਰਦ ਹੰਢਾਏ ਨੇ।
ਜੀ।
ਇੱਕ ਫਿਕਰ ਉਸ ਦਾ ਰਹਿੰਦਾ ਏ ਜੋ ਮੇਰੇ ਨਾਲ ਵਿਆਹੀ ਏ, ਗੱਲ ਗੱਲ 'ਤੇ ਕਰਦੀ ਫਿਕਰ ਮੇਰੀ ਗੱਲ ਗੱਲ 'ਤੇ ਟੋਕ ਟਕਾਈ ਏ।
ਹੂੰ। ਹੂੰ।
ਮੇਰੇ ਪਿਆਰ ਦੀ ਠੰਡੜੀ ਛਾਂ ਉਹਨੂੰ ਕਿਵੇਂ ਚਿਤਾ ਮੇਰੀ ਉਹ ਸੇਕ ਲਊ, ਉਹਨੇ ਹਰਦਮ ਮੰਨਿਆ ਰੱਬ ਮੈਨੂੰ ਕਿੰਜ ਰੱਬ ਨੂੰ ਮਰਦਾ ਵੇਖ ਲਊ।
ਹੂੰ।
ਇੱਕ ਜਾਨੋਂ ਪਿਆਰੀ ਭੈਣ ਮੇਰੀ ਮੇਰੇ ਮਰਨ 'ਤੇ ਲੱਗਦਾ ਮੋਹ ਜਾਊ, ਜੇ ਨਾ ਮੋਹੀ ਤਾਂ ਝੱਲੀ ਜੀ ਉਹ ਰੋ ਰੋ ਕਮਲੀ ਹੋ ਜਾਊ।
ਜੀ।
ਮੈਥੋਂ ਕੁਝ ਕੁ ਸਾਲ ਉਹ ਵੱਡੀ ਹੈ ਪਰ ਹੁਕਮ ਚਲਾਉਂਦੀ ਮਾਵਾਂ ਵਾਂਗ, ਉਹਦੀ ਹਰ ਇੱਕ ਝਿੜਕੀ ਲੱਗਦੀ ਹੈ ਮੈਨੂੰ ਦੁੱਖਾਂ ਵਿੱਚ ਦੁਆਵਾਂ ਵਾਂਗ।
ਹੂੰ। ਹੂੰ।
ਤਿੰਨ ਮੋਤੀ ਦਿੱਤੇ ਦਾਤੇ ਨੇ, ਦੋ ਪੁੱਤ ਦਿੱਤੇ ਇੱਕ ਧੀ ਦਿੱਤੀ, ਇਹ ਖੁਸ਼ੀ ਦੇ ਕੇ ਅਨਮੋਲ ਮੈਨੂੰ ਪਾਟੀ ਹੋਈ ਕਿਸਮਤ ਸੀ ਦਿੱਤੀ।
ਜੀ।
ਕਿਤੇ ਝੱਖੜ ਭੈੜੇ ਦਰਦਾਂ ਦੇ ਮਾਸੂਮਾਂ 'ਤੇ ਝੁੱਲ ਜਾਵਣ ਨਾ, ਮੇਰੇ ਲਾਲ ਇਹ ਲੱਖ ਕਰੋੜਾਂ ਦੇ ਕਿਤੇ ਗਲੀਆਂ ਵਿੱਚ ਰੁਲ ਜਾਵਣ ਨਾ।
ਹੂੰ।
ਇੱਕ ਮੈਥੋਂ ਛੋਟਾ ਵੀਰ ਮੇਰਾ ਮੈਨੂੰ ਪੁੱਤਰਾਂ ਵਰਗਾ ਲੱਗਦਾ ਏ, ਉਹਦਾ ਹਰ ਇੱਕ ਹਾਸਾ ਹਰ ਵੇਲੇ ਰਹਿੰਦਾ ਦਿਲ ਮੇਰੇ 'ਤੇ ਦਿਲ ਮੇਰੇ ਨੂੰ ਠੱਗਦਾ ਏ।
ਜੀ।
ਤਾਂਹੀਓ ਤੇ Rama Jainpuri ਉਹਦੀ ਹਰ ਇੱਕ ਖੁਸ਼ੀ ਪਿਆਰੀ ਏ, ਉਹਨੂੰ ਜ਼ਿੰਦਗੀ ਜਿਉਣ ਦੀ ਖੁੱਲ੍ਹ ਦੇ ਕੇ ਮੈਂ ਆਪਣੀ ਨਜ਼ਰ ਉਤਾਰੀ ਏ।
ਹੂੰ। ਜੀ।
ਮੇਰੇ ਦਿਲ ਦੇ ਅੰਦਰ ਫਿਕਰਾਂ ਦਾ ਇੱਕ ਘਰ ਜਿਹਾ ਬਣਿਆ ਰਹਿੰਦਾ ਏ, ਕਿਤੇ ਮੌਤ ਨਾ ਮੈਨੂੰ ਆ ਜਾਵੇ ਡਰ ਜਿਹਾ ਬਣਿਆ ਰਹਿੰਦਾ ਏ, ਇਹ ਡਰ ਜਿਹਾ ਬਣਿਆ ਰਹਿੰਦਾ।
ਜੀ। ਵਾਹ।
ਹਾਂਜੀ।
ਸੋ ਅਪੀਲ ਕਰਦੇ ਆ ਵੀ ਯਾਰ ਵਧੀਆ ਚੀਜ਼ ਸੁਣਿਆ ਕਰੋ, ਬਹੁਤ ਵਧੀਆ ਚੀਜ਼ਾਂ ਨੇ, ਪਰ ਜਦੋਂ ਸਾਹਮਣੇ ਨਹੀਂ ਆਉਂਦੀਆਂ ਜਾਂ ਕਿ ਡਿਮਾਂਡ ਹੀ ਇੱਦਾਂ ਦੀ ਕਰਦੇ ਨੇ ਲੋਕ ਤਾਂ।
ਹਾਂਜੀ ਹਾਂ।